ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ETT 2364 ਤੇ ETT 5994 ਭਰਤੀਆਂ ਲਈ ਨਵੇਂ ਅਮੈਂਡਮੈਂਟ ਸਰਵਿਸ ਰੂਲਸ 6 ਮਾਰਚ 2025 ਦਾ ਗਜ਼ਟ ਨੋਟੀਫਿਕੇਸ਼ਨ ਜਾਰੀ ਹੋਣ ਅਤੇ 17/7/2020 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਲਈ ਪੰਜਾਬ ਦੇ 6ਵੇਂ ਤਨਖਾਹ ਕਮਿਸ਼ਨ ਦੀ ਪ੍ਰਾਪਤੀ ਦੇ ਸੁਪਨੇ ਟੁੱਟਣ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਜਿਵੇਂ ਕਿ ਸਭ ਨੂੰ ਪਤਾ ਹੀ ਹੈ ਕਿ ETT 2364 ਤੇ ETT 5994 ਭਰਤੀਆਂ ਬੜੇ ਲੰਬੇ ਸਮੇਂ ਤੋਂ ਪੈਂਡਿੰਗ ਹਨ ਤੇ ਸਰਕਾਰ ਵੱਲੋਂ ਜਾਂ ਫਿਰ ਭਰਤੀ ਡਾਇਰੈਕਟੋਰੇਟ ਵੱਲੋਂ ਇਸ ਭਰਤੀ ਦੇ ਉਮੀਦਵਾਰਾਂ ਨੂੰ ਕਦੇ ਇੱਕ ਵਾਅਦਾ ਤੇ ਕਦੇ ਦੂਜਾ ਵਾਅਦਾ ਕਰਕੇ ਸਮਾਂ ਲੰਘਾਉਣ ਦੇ ਉਪਰਾਲੇ ਕੀਤੇ ਜਾਂਦੇ ਰਹੇ ਹਨ। ਦਰਅਸਲ ਦੋਹਾਂ ਹੀ ਭਰਤੀਆਂ ਲਈ ਭਾਵੇਂ ਸਟੇਸ਼ਨ ਚੁਆਇਸ ਵੀ ਕਰਵਾ ਲਈ ਗਈ ਹੈ, ਪਰੰਤੂ ਸਟੇਸ਼ਨ ਅਲਾਟਮੈਂਟ ਕਰਵਾ ਕੇ ਆਫਰ ਲੈਟਰਸ ਦੇਣ ਦਾ ਪ੍ਰੋਸੈਸ ਅਜੇ ਬਾਕੀ ਹੈ। ਦਰਅਸਲ ਸਰਕਾਰ ਵੱਲੋਂ ਮਿਤੀ 31/1/2025 ਨੂੰ ਸਾਰੇ ਹੀ ਡਿਪਾਰਟਮੈਂਟਸ ਦੇ ਮੁਖੀਆਂ ਨੂੰ ਇੱਕ ਪੱਤਰ ਜਾਰੀ ਕਰਕੇ 17/7/2020 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਸੰਬੰਧੀ ਕੇਂਦਰ ਦੇ 7ਵੇਂ ਤਨਖਾਹ ਕਮਿਸ਼ਨ ਦੇ ਅਨੁਸਾਰ ਸਰਵਿਸ ਰੂਲਸ ਬਣਾਉਣ ਦੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਸਨ। ਇਸੇ ਕੜੀ ਵਿੱਚ ਮਿਤੀ 6/3/2025 ਨੂੰ ਪੰਜਾਬ ਐਲੀਮੈਂਟਰੀ ਸਿੱਖਿਆ ਵੱਲੋਂ ਵੀ ਇੱਕ ਗਜ਼ਟ ਨੋਟੀਫਿਕੇਸ਼ਨ ਜਾਰੀ ਕਰਕੇ ਸੈਂਟਰ ਹੈੱਡ ਟੀਚਰ ਅਤੇ ਜੂਨੀਅਰ ਬੇਸਿਕ ਟੀਚਰਸ ਯਾਨੀ ETT ਦੀਆਂ ਗ੍ਰੇਡ ਸੀ ਦੀਆਂ ਪੋਸਟਾਂ ਦੇ ਤਨਖਾਹ ਸਕੇਲ ਤੇ ਸਟਾਰਟਿੰਗ ਪੇ ਸੰਬੰਧੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਇਸ ਅਨੁਸਾਰ CHT ਲਈ 38,100 ਤੋਂ 1,20,400 ਤੇ ਸਟਾਰਟਿੰਗ ਪੇ 35,400 ਰੱਖੀ ਗਈ ਹੈ। ਇਸੇ ਤਰ੍ਹਾਂ HT ਨੂੰ 29,700 ਤੋਂ 94,100 ਦੇ ਪੇ ਸਕੇਲ ਵਿੱਚ ਰੱਖਦੇ ਹੋਏ 29,200 ਸਟਾਰਟਿੰਗ ਪੇ ਦਿੱਤੀ ਜਾਵੇਗੀ। ਜੇਕਰ ਗੱਲ ਕਰੀਏ ETT 2364 ਤੇ ETT 5994 ਦੇ ਉਮੀਦਵਾਰਾਂ ਲਈ, ਤਾਂ ਉਹਨਾਂ ਲਈ ਪੇ ਸਕੇਲ 29,700 ਤੋਂ 94,100 ਤੇ ਸਟਾਰਟਿੰਗ ਪੇ 29,200 ਰੁਪਏ ਹੀ ਹੋਵੇਗੀ। ਇਸ ਤਰ੍ਹਾਂ ਹੁਣ ਆਫਰ ਲੈਟਰਸ ਦੇ ਕੇ ਇਹਨਾਂ ਭਰਤੀਆਂ ਦੇ ਉਮੀਦਵਾਰਾਂ ਨੂੰ ਸਕੂਲਾਂ ਵਿੱਚ ਤਾਇਨਾਤ ਕਰਨ ਦੀ ਆਖਰੀ ਰੁਕਾਵਟ ਵੀ ਦੂਰ ਹੋ ਗਈ ਪ੍ਰਤੀਤ ਹੁੰਦੀ ਹੈ ਤੇ ਤਵੱਕੋ ਕੀਤੀ ਜਾ ਰਹੀ ਹੈ ਕਿ ਹੁਣ ਜਲਦੀ ਹੀ ਦੋਹਾਂ ਭਰਤੀਆਂ ਦੇ ਉਮੀਦਵਾਰਾਂ ਨੂੰ ਖੁਸ਼ਖਬਰੀ ਸੁਣਨ ਨੂੰ ਮਿਲੇਗੀ। ਇਸ ਪ੍ਰੋਸੈਸ ਲਈ ਹੋ ਸਕਦਾ ਹੈ ਕਿ ਸਰਕਾਰ ਵੱਲੋਂ ਆਉਣ ਵਾਲੇ ਕੁਝ ਦਿਨਾਂ ਵਿੱਚ ਕੋਈ ਫੰਕਸ਼ਨ ਕਰਕੇ ਚੁਣੇ ਹੋਏ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਵੰਡ ਦਿੱਤੇ ਜਾਣ। ਪਰੰਤੂ ਹੁਣ ਪੰਜਾਬ 6th pay commission ਪ੍ਰਾਪਤੀ ਮੋਰਚੇ ਦੇ ਸੁਪਨੇ ਜ਼ਰੂਰ ਟੁੱਟ ਗਏ ਜਾਪਦੇ ਹਨ, ਕਿਉਂਕਿ ਭਾਵੇਂ ਉਹਨਾਂ ਨੇ ਅਦਾਲਤਾਂ ਵਿੱਚੋਂ 17/7/2020 ਤੋਂ ਬਾਅਦ ਨਿਯੁਕਤ ਹੋਏ ਪੰਜਾਬ ਦੇ ਮੁਲਾਜ਼ਮਾਂ ਲਈ ਛੇਵਾਂ ਤਨਖਾਹ ਕਮਿਸ਼ਨ ਲਾਗੂ ਕਰਨ ਦੇ ਕੇਸ ਜਿੱਤ ਵੀ ਲਏ ਸਨ।
ਪਰੰਤੂ ਪੰਜਾਬ ਸਰਕਾਰ ਤਾਂ 17/7/2020 ਤੋਂ ਬਾਅਦ ਦੇ ਭਰਤੀ ਹੋਏ ਮੁਲਾਜ਼ਮਾਂ ਨੂੰ ਕੇਂਦਰ ਤੋਂ ਸੱਤਵੇਂ ਤਨਖਾਹ ਕਮਿਸ਼ਨ ਦੇਣ ਦੇ ਫੈਸਲੇ ਤੇ ਹੀ ਅੜੀ ਹੋਈ ਪ੍ਰਤੀਤ ਹੁੰਦੀ ਹੈ। ਹੁਣ ਇਸ ਨੋਟੀਫਿਕੇਸ਼ਨ ਤੋਂ ਬਾਅਦ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚੋਂ ਤੇ ਮਾਣਯੋਗ ਸੁਪਰੀਮ ਕੋਰਟ ਵਿੱਚੋਂ 17/7/2020 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਤੇ ਵੀ ਪੰਜਾਬ ਦਾ ਛੇਵਾਂ ਤਨਖਾਹ ਕਮਿਸ਼ਨ ਲਾਗੂ ਕਰਨ ਦੇ ਫੈਸਲੇ ਦਾ ਕੀ ਹੋਵੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰੰਤੂ ਇੱਕ ਗੱਲ ਤਾਂ ਹੁਣ ਸਪਸ਼ਟ ਹੋ ਚੁੱਕੀ ਹੈ ਕਿ ETT 2364 ਤੇ ETT 5994 ਭਰਤੀਆਂ ਜਿਹੜੀਆਂ ਸੀ ਗ੍ਰੇਡ ਦੀਆਂ ਭਰਤੀਆਂ ਹਨ, ਹੁਣ ਉਹਨਾਂ ਨੂੰ ਨਵੇਂ ਗਜਟ ਨੋਟੀਫਿਕੇਸ਼ਨ ਅਨੁਸਾਰ ਲੈਵਲ 8 ਵਿੱਚ ਰੱਖਿਆ ਗਿਆ ਹੈ ਤੇ ਹੁਣ ਉਹਨਾਂ ਦੀ ਸਟਾਰਟਿੰਗ ਪੇ 29,200 ਰੁਪਏ ਹੀ ਹੋਵੇਗੀ, ਜਿਹੜੀ ਕਿ 3 ਸਾਲਾਂ ਦੇ ਪ੍ਰੋਬੇਸ਼ਨ ਪੀਰੀਅਡ ਦੌਰਾਨ ਦਿੱਤੀ ਜਾਵੇਗੀ ਤੇ ਪ੍ਰੋਬੇਸ਼ਨ ਪੀਰੀਅਡ ਤੋਂ ਬਾਅਦ ਡੀਏ ਤੇ ਹੋਰ ਭੱਤੇ ਦੇ ਕੇ ਤਨਖਾਹ ਵਿੱਚ ਵਾਧਾ ਕੀਤਾ ਜਾਵੇਗਾ। ਚਲੋ, ਇਸੇ ਗੱਲ ਵਿੱਚ ਹੀ ਭਲਾ ਹੈ, ਜਿਵੇਂ ਕਿ English ਦੀ ਇੱਕ ਪ੍ਰੋਵਰਬ ਹੈ, "Something is better than nothing." Main ਗੱਲ ਤਾਂ ਇਹ ਹੈ ਕਿ ਹੁਣ ਚੁਣੇ ਹੋਏ ਉਮੀਦਵਾਰਾਂ ਨੂੰ ਜਲਦੀ ਆਫਰ ਲੈਟਰਸ ਮਿਲਣੇ ਚਾਹੀਦੇ ਹਨ, ਤਾਂ ਜੋ ਇਸ ਤੋਂ ਬਾਅਦ ਬੈਕਲੌਗ ਵਾਲੇ ਉਮੀਦਵਾਰਾਂ ਲਈ ਵੀ ਰਸਤਾ ਸਾਫ਼ ਹੋਵੇ ਤੇ ਫਿਰ ਨਵੀਆਂ ਭਰਤੀਆਂ ਦੀ ਵੀ ਐਡਵਰਟੀਜ਼ਮੈਂਟ ਸਰਕਾਰ ਵੱਲੋਂ ਜਾਰੀ ਕੀਤੀ ਜਾਵੇ, ਕਿਉਂਕਿ ਪੰਜਾਬ ਵਿੱਚ ਟੈਟ ਪਾਸ ਬੇਰੁਜ਼ਗਾਰਾਂ ਦੀ ਲਾਈਨ ਬਹੁਤ ਲੰਬੀ ਹੈ ਤੇ ਇਹ ਲਾਈਨ ਛੋਟੀ ਤਾਂ ਹੀ ਹੋਵੇਗੀ ਜੇ ਭਰਤੀਆਂ ਲਗਾਤਾਰ ਹੁੰਦੀਆਂ ਰਹਿਣ। ਆਸ ਕਰਦੇ ਹਾਂ ਕਿ ਸਰਕਾਰ ਵੱਲੋਂ ਇਹ ਕੰਮ ਕੀਤਾ ਜਾਵੇਗਾ ਅਤੇ ਹਰੇਕ ਬੇਰੁਜ਼ਗਾਰ ਨੂੰ ਨਵੀਂ ਐਡਵਰਟੀਜ਼ਮੈਂਟ ਦੇ ਕੇ ਵੀ ਰੁਜ਼ਗਾਰ ਦਿੱਤਾ ਜਾਵੇਗਾ ਤੇ ਉਹਨਾਂ ਦੇ ਸੁਪਨੇ ਪੂਰੇ ਕੀਤੇ ਜਾਣਗੇ। ਇਹੀ ਸਾਡੀ ਦੁਆ ਹੈ, ਸ਼ਾਲਾ ਐਸਾ ਹੀ ਹੋਵੇ ਤੇ ਇਹੀ ਸਾਡੀ ਅਰਦਾਸ ਵੀ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।